ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਇਹਨਾਂ ਨੇ ਓਟੀਆ ਤਾਂ ਬਣਾਉਣਾ ਨਹੀਂ, ਅਸੀਂ ਬਾਹਰ ਹੀ ਆਪਣਾ ਕਿਚਨ ਖੋਲ ਲੈਂਦੇ ਹਾਂ ਜੀ। ਇਹ ਹੁਣ ਹੈ ਨਹੀਂ ਜੀ ਹਲੇ ਉਰੇ, ਠੀਕ ਹੈ।
ਹਾਂ।
ਤੇ ਆਹ ਦੇਖਿਓ ਜੀ, ਮੈਂ ਤਾਂ ਮੰਮੀ ਨੂੰ ਕਿਹਾ ਤਾਂ ਵੀ ਚਮਚੇ ਨਾਲ ਰਲਾ ਲਓ, ਮੰਮੀ ਕਹਿੰਦੇ ਮੇਰੇ ਤੇ ਨਹੀਂ ਅਸ਼ਨੇ ਪਸ਼ਨੇ ਜੇ ਹੁੰਦੇ ਜਿਹੜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਬਾਈ ਇਹਦੇ ਚਮਚੇ ਕਰਨੀ ਉਨੀ ਗੱਲ ਬਣਦੀ ਹੈਗੀ ਮੇਰੇ ਤੇ, ਮੈਂ ਤਾਂ ਹੱਥ ਅਗਲੇ ਘੋਲਦੀ ਹੁੰਦੀ ਆ।
ਹਾਂ, ਮੰਮੀ ਕਹਿੰਦੇ ਵੀ ਜਿਹੜਾ ਗੱਲ ਹੱਥ ਨਾਲ ਆ ਨਾ, ਉਹ ਹੱਥ ਨਾਲ ਆ।
ਹਾਂ ਹਾਂ, ਹੋਰ ਕਿਆ।
ਆਈ ਕਹਿੰਦੇ ਨੇ ਮਾਂ ਦੇ ਹੱਥ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਚਿੱਤ ਕਰਦਾ। ਇਹ ਹੁਣ ਸਮਝ ਲਓ ਅੱਜ ਅਸੀਂ ਕੁਛ ਨਵਾਂ ਬਣਾਉਣ ਲੱਗੇ ਆ। ਉਹ ਤੁਸੀਂ ਦੇਖਣਾ ਵੀਡੀਓ ਦੇ ਵਿੱਚ ਅਸੀਂ ਕੀ ਬਣਾਉਂਦੇ ਆ। ਫਿਲਹਾਲ ਤਾਂ ਮੰਮੀ ਉਹ ਕਰ ਰਹੇ ਆ। ਮੰਮੀ ਇਹਦੇ ਵਿੱਚ ਥੋੜੀ ਜਿਹੀ ਚੀਨੀ ਵੀ ਨਾਲੇ ਰਲਣੀ ਆ, ਪਰ ਹਾਂ ਉਹ ਤਾਂ ਥੋੜਾ ਜਿਹਾ ਜ਼ਿਆਦਾ ਬੈਟਰ।
ਚੀਨੀ ਮੈਂ ਪਾ ਲਈ, ਮੈਂ ਪਾ ਲਈ ਥੋੜੀ।
ਪਾ ਲਈ, ਪਾ ਲਈ, ਹੁਣੇ ਪਾ ਲਈ, ਠੀਕ ਕਰਿਆ ਚਲੋ।
ਹਾਂ ਹਾਂ, ਹੁਣੇ ਪਾਈ ਆ। ਪਾ ਲਈ।
ਆਹ ਦੇਖੋ ਪਾਣੀ, ਪਾਣੀ ਮੈਂ ਲਿਆ ਦਿੰਦੀ ਹੋਰ, ਕੋਈ ਨਾ।
ਪਾਣੀ ਥੋੜਾ ਘੱਟ ਜਾਣਾ।
ਐਨ ਚੰਗੀ ਤਰ੍ਹਾਂ ਨਾ।
ਪਾਣੀ ਜੱਗ ਚ ਲਿਆ ਜੈਸਮੀਨ।
ਜੱਗੇ ਨਹੀਂ ਉੱਥੇ ਹੈਗਾ ਕੋਈ ਵੀ
ਹੁਣ ਆ
ਪਤਾ ਕਿਆ ਗੱਲ ਹੈ, ਉਹਦੇ ਗੱਲ ਉਹ
ਫਰਿੱਜ 'ਚ ਇੱਕ ਜੱਗ ਪਿਆ।
ਜੇ ਥੋੜਾ ਜਿਹਾ ਦੁੱਧ ਆ ਇੱਕ ਚ ਕੱਢ।
ਜੀ ਗੱਲ ਨਹੀਂ ਬਣਦੀ ਹੈਗੀ, ਹੱਥ ਗਿਆ ਨਾ ਸਵਾਹ ਕੇ ਹੇਠ ਤੇ ਕੱਢ ਹੁੰਦੀ ਚੀਜ਼, ਚਮਚੇ ਗੱਲ ਨਹੀਂ ਉਹ ਬਣਦੀ।
ਹਾਂ, ਹੈ ਨਾ, ਜੇ ਤਾਂ ਥੋੜੀ ਜਿਹੀ ਬਣਾਵੇ ਹੋਵੇ ਕੌਲੀ ਦੋ ਕੌਲੀ ਫਿਰ ਤਾਂ ਠੀਕ ਆ।
ਹੁਣ ਦੇਖ ਲੈ ਕਿੱਦਾਂ। ਹਾਂ,
ਇਹ ਇੱਧਰ ਵੀ ਦੇਖ ਲੈ।
ਸੁੱਤੀ ਪਈ, ਜ਼ਿਆਦਾ ਨਹੀਂ ਨਾ ਘੁਲਣਾ।
ਇਹ ਜ਼ਿਆਦਾ ਨਹੀਂ ਨਾ ਘੁਲਦਾ ਇਹਦੇ ਗੱਲ। ਆ ਦੇਖ, ਆ ਆਟਾ ਹੇਠ ਤੇ ਥੋੜਾ ਜਾਣਾ ਉਹਦੇ ਚਮਚੇ ਗੱਲ।
ਹਾਂ, ਜੇ ਆਪਾਂ ਥੋੜਾ ਜਿਹਾ ਬਣਾਉਣਾ ਹੋਵੇ ਨਾ ਕੌਲੀ ਕੁ ਦੋ ਕੌਲੀਆਂ ਫਿਰ ਠੀਕ ਰਹਿੰਦਾ। ਹੁਣ ਆਪਣਾ ਤਾਂ ਸੁੱਖ ਨਾਲ ਟੱਬਰ ਆ, ਸਰਦਾ ਨਹੀਂ ਹੈਗਾ।
ਹੋਰ ਕਿਆ, ਸਰਦਾ ਨਹੀਂ ਹੈ ਭਾਈ।
ਉੱਧਰ ਸਾਡੀ ਨੂਰ ਲੈਣ ਲੱਗੀ ਵੀ ਪੀਂਘ ਤੇ ਝੂਟੇ। ਕੱਲ ਅਸੀਂ ਪਾ ਕੇ ਦਿੱਤੀ ਨੂਰ ਨੂੰ। ਭਾਜੀ ਹੁਣਾਂ ਨੂੰ ਕਿਸੇ ਨੂੰ ਨਹੀਂ ਪਤਾ ਹਨਾ ਅੰਮੀ ਵੀ ਉਹ ਆਪਾਂ ਨੂਰ ਨੂੰ ਝੂਟਾ ਪਾ ਕੇ ਦਿੱਤਾ।
ਕਾਹਦਾ ਹੋਰ।
ਕਹਿੰਦੇ ਪਿੱਛੇ ਤੇ ਪਾਇਆ ਕੱਲ ਅਸੀਂ। ਪਿਆ ਵੈਸੇ ਸਾਲ ਹੋ ਗਿਆ ਝੂਟੇ ਨੂੰ ਪਾਏ ਨੂੰ, ਲਿਆਂਦੇ ਨੂੰ, ਪਰ ਐ ਦੇਖੀਏ ਕਿੱਥੇ ਪਾਈਏ ਕਿੱਥੇ ਪਾਈਏ, ਪਾਈ ਨਹੀਂ ਹੁੰਦਾ।
ਹਾਂ, ਹੋਰ
ਕੱਲ ਫਿਰ ਮੇਰੀ ਟੀਨਾ ਤੇ ਨਿਗਾਹ ਚਲੇਗੀ, ਮੈਂ ਮੰਮੀ ਨੂੰ ਕਿਹਾ ਕਿ ਕੱਢ ਕੇ ਲੈ ਕੇ ਆਓ ਟੀਨਾ ਤੇ ਉਰੀ ਪਾ ਦੇਣਾ।
ਹੋਰ ਕੇ ਨਿਆਣਾ ਪਤਿਆ ਹੋ ਜਾਂਦਾ। ਲੈ ਮੌਜ ਲੱਗੀ ਪਈ ਉਹਨੂੰ ਝੂਟੇ ਦੀ।
ਜਾਸਮੀਨ ਇੱਕ ਚੀਜ਼ ਨੋਟਿਸ ਕੀਤੀ?
ਹੈਂ ਪਾਪੂ ਬਾਜੇ ਤਾਂ ਦੇਖ ਲਓ।
ਪਾਪ ਨੂਰ ਨਹੀਂ, ਨੂਰ, ਨੂਰ ਦਾ ਝੂਟਾ ਪਾਇਆ ਤੁਹਾਡੇ ਪਿੱਛੇ ਤੇ, ਤੁਹਾਡੇ ਪਿੱਛੇ ਤੇ।
ਹਾਂ ਹਾਂ, ਮੈਂ ਦੇਖ ਲਿਆ, ਦੇਖੋ ਮੈਂ ਸ਼ੁਭ ਨੂੰ ਲੈ ਕੇ ਆਈ ਸੀ, ਉਹ ਆਏ ਉਹ ਪਿਆ ਰਹਿ ਗਿਆ, ਪਾਏ ਨਹੀਂ ਹੋਇਆ।
ਇਹਨੂੰ ਵੀ ਸਾਲ ਹੋ ਗਿਆ ਪਾਏ ਨੂੰ,
ਦੇਖ ਲਾ,
ਇਹ ਕਿ ਹੁੰਦਾ ਇਹ ਵੀ ਸਾਲ ਹੋ ਗਿਆ, ਸਾਲ ਤੇ ਬੱਧੇ ਹੋ ਗਿਆ।
ਚੱਲ ਕੋਈ ਨੀ,
ਬੱਦੇ ਹੋ ਗਿਆ ਹੋਣਾ ਮੈਨੂੰ ਲੱਗਦਾ। ਮਨਕੀਰ ਨੂਰ ਛੋਟੀ ਜਿਹੀ ਸੀ ਜਦ 6 ਮਹੀਨੇ ਦੀ,
ਖੁਸ਼ ਹੋਇਆ ਪਿਆ ਮੇਰਾ।
ਫਿਰ ਅਸਾਂ 1.5-2 ਸਾਲ ਹੋ ਗਏ। ਹਾਂਜੀ ਪੁੱਤ,
ਜਦ ਰੋਕ ਲੈਂਦੇ ਆ ਭਾਜੀ ਮਾੜਾ ਜਿਹਾ ਦੰਨੇ ਆ ਝੂਟਾ, ਜਦੇ ਰੋਣ ਲੱਗ ਜਾਂਦੀ ਆ।
ਹੋਰ
ਕਈ ਵਾਰ ਤਾਂ ਕਹਿੰਦੀ ਮੈਂ ਆਪੇ ਲੈਣਾ।
ਅੱਛਾ, ਪੈਰ ਤਾਂ ਲੱਗਦੇ ਨੀ ਥੱਲੇ।
ਹਾਂ, ਕੱਲ ਲੱਗਦੇ ਸੀ ਅਸੀਂ ਤਾਂ ਆਪੇ ਥੋੜਾ ਉੱਚਾ ਬੰਨਿਆ ਵਾ।
ਹਰ ਗੁਣ ਦੀ ਗਰਦਨ ਨੀ ਟਿਕਣੀ।
ਲੈਣੇ ਦਾ ਪਤਾ ਨਹੀਂ ਹੈ ਇਹਨੂੰ, ਉਹ ਐ ਹਿਲਾ ਦਿੰਦੀ ਆ, ਉਹ ਹਿੱਲ ਜਾਂਦਾ ਇੰਨੇ ਚ।
ਮਨਕੀਰਤ ਤੇ ਕੱਲ ਆਪੇ ਭੁੜਕੀ ਜਾਵੇ, ਮਨਕੀਰਤ ਨਹੀਂ ਪਾਇਆ, ਮਨਕੀਰਤ ਨੂੰ ਨੂਰ ਨੇ ਬੈਠਣ ਹੀ ਨਹੀਂ ਦਿੱਤਾ, ਆਪ ਨਿਕਲ ਗਈ ਫਿਰ ਮਨਕੀਰਤ ਬੈਠਿਆ।
ਚੱਲ ਚੱਲ ਕੋਈ ਨਾ।
ਹੂੰ।
ਆਹਾ ਆਹਾ ਆਹਾ, ਕਰਕੇ ਦੇਖੀਏ ਟਰਾਈ ਮੈਂ ਕਹਿੰਦੀ ਬਹੁਤ ਹੋਰ ਪਤਲਾ ਹੋਣਾ ਹਨਾ।
ਹੋਰ ਪਤਲਾ ਕਰ ਹੋਣਾ ਥੋੜਾ ਜਿਹਾ। ਹਾਂ,
ਆ ਪਾਣੀ ਜਿਹਾ ਪਾ ਦਿੰਦਾ ਨਾ,
ਵਿੱਚ ਢੇਲੀ ਵੀ ਨਾ ਰਹਿ ਜਾਵੇ ਫਿਰ।
ਡਲੀਆਂ ਬਣਦੀਆਂ ਨਾ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਭਾਈ ਫੇਰ ਕੁਛ ਅਲੱਗ ਜਿਹੀ ਚੀਜ਼ ਬਣ ਰਹੀ ਆ। ਮੇਰੇ ਵਰਗੇ ਨੂੰ ਤਾਂ ਮੌਜ ਲੱਗੀ ਪਈ ਆ, ਵੀਡੀਓ ਦੇ ਬਹਾਨੇ ਹੀ ਸਹੀ, ਰੋਜ਼ ਨਵੀਂ ਤੇ ਨਵੀਂ ਡਿਸ਼ ਮਿਲ ਜਾਂਦੀ ਹੈ ਜੀ ਖਾਣ ਨੂੰ। ਤੇ ਅੱਜ ਸਾਡੇ ਮਾਤਾ ਜੀ ਲੱਗੇ ਹੋਏ ਆ ਬਣਾਉਣ ਪੂੜੇ। ਪੂੜੇ ਕਹਿੰਦੇ ਮੰਮੀ?
ਮਾਲ ਪੂੜੇ ਵੀ ਕਹਿ ਦਿੰਦੇ, ਪੂੜੇ।
ਮਾਲ ਪੂੜੇ, ਖੀਰ ਪੂੜੇ, ਹੈ ਨਾ?
ਖੀਰ ਪੂੜੇ।
ਤੇ ਖੀਰ ਵੀ ਕਹਿੰਦੇ ਭਾਈ ਬਣਾਈ ਹੋਈ ਆ। ਖੀਰ ਤਾਂ ਸਾਜਰੇ ਹੀ ਖੁਸ਼ਬੂ ਜੀ ਠਾਲ ਦਿੱਤੀ ਅੱਜ ਜੈਸਮੀਨ ਨੇ। ਜਦ ਮੈਂ ਮੱਝਾਂ ਚੋ ਕੇ ਗਿਆ, ਮੈਂ ਕਿਹਾ ਚੱਲ ਨਹਾਈਏ ਜਾ ਕੇ, ਵੀ ਹੁਣ ਅੰਦਰ ਵੜਦੀ ਸਾਰ ਇਹੋ ਜਿਹੀ ਖੁਸ਼ਬੂ ਆਈ ਵੀ ਗੱਲੇ ਛੱਡ ਦੋ।
ਘੀ ਪਾ ਥੋੜਾ, ਪਰ ਉਹ ਤਾਂ ਵੈਸੇ
ਮੈਂ ਕਿਹਾ ਵੀ ਇਹ ਕਾਹਦੀ ਖੁਸ਼ਬੂ ਆ? ਕਹਿੰਦੀ ਜੀ ਕੁਛ ਬਣਾਇਆ ਏ। ਜਦ ਦੇਖਿਆ ਮੈਂ ਜਾ ਕੇ, ਮੈਂ ਕਿਹਾ ਯਾਰ ਕਿਆ ਬਾਤ ਹੈ, ਬਹੁਤ ਵਧੀਆ ਖੀਰ ਬਣਾਈ ਵੀ ਐਨ ਇੱਕ ਨੰਬਰ। ਤੇ ਨਾਲ ਹੁਣ ਰਹਿੰਦੀ ਕਸਰ ਮੰਮੀ ਨੇ ਕੱਢਤੀ। ਤੇ ਇੱਧਰ ਬਣ ਰਹੇ ਆ ਜੀ ਪੂੜੇ, ਹਨਾ?
ਮਾਲ ਪੂੜੇ, ਕੋਈ ਖੀਰ ਪੂੜੇ, ਕੋਈ ਮਾਲ ਪੂੜੇ, ਕੋਈ ਕੱਲੇ ਪੂੜੇ।
ਹਾਂ, ਅੱਜ ਅਸੀਂ ਕਿਹਾ ਵੀ ਮੰਮੀ ਦੇ ਹੱਥ ਦਾ ਵੀ ਟੇਸਟ ਦੇਖਿਆ ਜਾਵੇ।
ਹਾਂ।
ਵੈਸੇ ਤਾਂ ਸਾਰੀ ਉਮਰ ਹੀ ਹੋ ਗਈ ਭਾਈ ਹੁਣ ਤੱਕ ਪਲੇ ਮੰਮੀ ਦੇ ਹੱਥ ਵਾਲੇ ਟੇਸਟ ਕਰ ਕਰਕੇ ਚੀਜ਼ਾਂ ਪਲੇ ਆ, ਪਰ ਆਹ ਵਾਲੀ ਚੀਜ਼ ਹੈ
ਮੰਮੀ ਦੇਖ ਲੋ, ਤੈਨੂੰ ਭਾਜੀ ਕਿਆ ਕਹਿੰਦੇ ਆ।
ਹੋਰ ਕੀ ਫਿਰ।
ਮੰਮੀ ਦੇਖ ਲੋ ਤੇ ਕਿਆ ਕਹਿੰਦੇ ਭਾਜੀ।
ਨਹੀਂ, ਆਹ ਵਾਲੀ ਚੀਜ਼ ਦਾ ਟੇਸਟ ਹੁਣ ਪੂੜਿਆਂ ਦਾ ਟੇਸਟ ਮੰਮੀ ਦੇ ਹੱਥ ਦਾ ਦੇਖਦੇ ਆ, ਹਨਾ? ਨਹੀਂ ਤਾਂ ਫਿਰ ਮੈਨੂੰ ਮੂਹਰੇ ਹੋਣਾ ਪੈਣਾ।
ਓ
ਆਹੋ, ਅਸੀਂ ਤਾਂ ਨਿਆਣੇ ਆ, ਤੂੰ ਹੀ ਮੂਹਰੇ ਹੋਣਾ ਬਾਪੂ ਨੇ।
ਵੈਸੇ ਭਾਜੀ ਨੇ ਕੱਲ ਪਰਸੋਂ ਉਹ ਵੀ ਤਾਂ ਬਣਾਏ ਸੀਗੇ ਚਿੱਲਾ।
ਕਿਆ? ਹਾਂ, ਦੇਖ ਲਓ ਫਿਰ।
ਆਹੋ, ਐ ਤਾਂ ਚੱਲ ਬਣਾ ਵੀ ਸਕਦਾ।
ਹੂੰ
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕੰਮ ਤੇ ਕੋਈ ਬਾਈ ਚੋਰੀ ਨਹੀਂ ਹੈਗੀ, ਕੋਈ ਉਹ ਨਹੀਂ ਹੈਗਾ, ਘਰ ਦਾ ਕੰਮ ਆ,
ਹੋਰ ਕਿਆ, ਘਰ ਦਾ ਕੰਮ ਹੈ, ਕਰਨੇ ਦਾ ਕੋਈ ਡਰ ਥੋੜੋ ਆ, ਨਾਲੇ ਬੰਦਾ
ਹੂੰ।
ਬਿਲਕੁਲ ਬਿਲਕੁਲ।
ਸਿੱਖ ਲੈਂਦਾ।
ਹਾਂ, ਉਹ ਤਾਂ ਹੈ।
ਹੋਰ ਕਿਆ।
ਤੇ ਵਧੀਆ ਚੀਜ਼ ਆ, ਹੁਣ ਨਾਲੇ ਛਕੀਏ ਫਿਰ, ਹਨਾ? ਜੈਸਮੀਨ, ਲਿਆ ਫਿਰ ਮੈਨੂੰ ਪਾ ਕੇ ਦੇ ਯਾਰ ਖੀਰ, ਛਕੀਏ।
ਹੋਰ ਕਿਆ।
ਵੈਸੇ ਹੁਣ ਮੂੰਹ 'ਚ ਪਾਣੀ ਜਿਹਾ ਆਈ ਜਾਂਦਾ ਹੈ ਕਰ।
ਤੂੰ ਵੀ ਬਣਾ ਲਈ, ਮੈਂ ਤੈਨੂੰ ਵੀ ਕਹਿੰਦੀ ਐ, ਗੁੱਸੇ ਨਾ ਕਰੀ ਵੀ ਮੈਨੂੰ ਨੀ ਮੰਮੀ ਨੇ ਬਣਾਉਣ ਦਿੱਤੇ।
ਹੋਰ ਮੈਨੂੰ ਨਹੀਂ ਬਣਾਉਣ ਦਿੱਤੇ, ਮੈਂ ਅੱਜ ਬੈਠ ਕੇ ਖਾਣਾ, ਅੱਗੇ ਤੁਹਾਨੂੰ ਬੈਠ ਕੇ ਖਿਲਾਉਂਦੀ, ਅੱਜ ਮੈਂ ਬੈਠ ਕੇ ਖਾਣਾ।
ਨਾ ਤੂੰ ਵੀ ਬਣਾ ਲਈ ਭਾਈ,
ਹਾਂ, ਸਾਰੇ ਵਾਰੀ ਵਾਰੀ ਟਰਾਈ ਕਰਿਓ।
ਵਾਰੀ ਵਾਰੀ ਬਣਾਈ ਜਾਓ।
ਟਰਾਈ ਕਰਕੇ ਦੇਖਦੇ ਮੰਮੀ ਅੱਜ ਸਾਰੇ ਜਾਣੇ।
ਹੂੰ।
ਹੋਰ ਕਿਆ।
ਹਾਂ, ਇਹ ਪਹਿਲਾਂ ਹੈਗੀ ਆ, ਹਜੇ ਟ੍ਰੇਨਿੰਗ ਲੱਗੀ ਵੀ ਸਾਰਿਆਂ ਦੀ।
ਭਾਜੀ ਵੀ। ਹਾਂ।
ਪਹਿਲਾਂ ਇੱਕ ਵਾਰੀ ਦੇਖਦੇ ਹਾਂ ਅਸੀਂ ਮੰਮੀ ਕਰਦੀ ਕਿਆ।
ਪਹਿਲਾਂ, ਹਾਂ, ਪਹਿਲਾਂ ਤਜਰਬੇ ਵਾਲਾ ਬੰਦਾ ਮਾਸਟਰ ਸ਼ੈਫ ਜਿਹੜਾ ਸਾਡਾ ਮੇਨ, ਉਹ ਲੱਗਿਆ ਹੋਇਆ ਜੀ।
ਹੂੰ।
ਫੇਰ ਹੁਣ ਦੇਖੋ ਫਿਲਹਾਲ ਵੀ ਹਾਂ ਕਿਵੇਂ ਦੀ ਚੀਜ਼ ਬਣਦੀ ਆ,
ਹਾਂ,
ਹੂੰ
ਫੇਰ ਤੁਹਾਡਾ ਵੀ ਨੰਬਰ ਆਊਗਾ।
ਇਹ ਤਾਂ ਮੈਂ ਘੱਟ ਪਾਇਆ ਇਹ ਚੀਨੀ, ਫਿਰ ਜੇ ਜ਼ਿਆਦਾ ਚੀਨੀ ਪਾ ਫਿਰ ਹੇਠਾਂ ਲੱਗੀ ਜਾਂਦੀ ਇਹਨੂੰ।
ਹੂੰ।
ਹਾਂ, ਨਾਲੇ ਮੰਮੀ ਉਹ ਪਤਲੀ ਜਿਹੀ ਉਹ ਚੀਜ਼ ਸਵਾਦ ਲੱਗਦੀ ਹੈ ਨਾ।
ਜਲਦਾ ਜ਼ਿਆਦਾ।
ਹਾਂ, ਹੋਰ ਹੋਰ।
ਹੂੰ
ਲਓ ਜੀ ਆ ਗਏ,
ਮੈਂ ਕਹਿੰਦੀ ਪਾਪਾ ਜੀ ਤੁਸੀਂ ਵੀ ਆਜੋ, ਇੰਨੇ ਟਿਕਿਆ ਵਾ ਇਹ।
ਖੀਰ ਆ ਗਈ ਜੀ, ਨਾਲ ਆ ਗਿਆ
ਖਾਓ ਭਾਈ।
ਆਜੋ, ਉਹ ਲਿਆਓ ਕੁਰਸੀ,
ਪੂੜਾ ਹੈ, ਖੀਰ ਪੂੜੇ ਆ ਗਏ।
ਹੂੰ।
ਤੇ ਕਰਦੇ ਆ ਜੀ ਹੁਣ ਚੈੱਕ ਵੀ ਖੀਰ 'ਚ ਥੋੜਾ ਜਿਹਾ ਦੁੱਧ ਘੱਟ ਰਹਿ ਗਿਆ।
ਇਹਨੂੰ ਕੋਲ ਖੜਾ ਲਓ, ਖਾ ਲਵੇ ਉਧਰ ਦੇਖਿਓ।
ਸੰਗਾ।
ਇਹਦੇ ਕਰਕੇ ਗਾੜੀ ਬਣਾਈ ਆ।
ਅੱਛਾ, ਇਹਦੇ ਕਰਕੇ ਗਾੜੀ ਬਣਾਈ।
ਹਾਂ, ਇਹਨਾਂ ਕਰਕੇ ਗਾੜੀ ਬਣਾਈ ਪੂੜੇ ਕਰਕੇ।
ਹੂੰ।
ਹਾਂ ਪੁੱਤ, ਆ ਦੇਖੀ ਮੇਰਾ, ਦੇਖੀ ਬੁਲਾਉਂਦਾ ਉਹ, ਆ ਜਾ ਖਾ ਲਾ।
ਹਾਂ ਪੁੱਤ,
ਉਹ ਹਰਗੁਣ, ਹਰਗੁਣ ਬੁਲਾਉਂਦੀ ਆ।
ਹੁਣ ਤਾਂ ਸਾਰੇ ਹੀ ਬੁਲਾਉਂਦੇ, ਉਧਰ ਨੂਰ ਵੀ ਮੈਨੂੰ ਰੋਟੀ ਲੱਗਦੀ
ਨਾ, ਉਹ ਤਾਂ ਖੇਲਦੀ ਆ ਮਿੱਟੀ।
ਉਹ ਆ ਗਈ।
ਆ ਗਈ, ਆ ਗਈ। ਹੌਲੀ ਹੌਲੀ ਕਰਦੀ ਮੰਮਾ ਮੰਮਾ।
ਮੇਰੇ ਮੁੰਡੇ ਨੂੰ ਵੀ ਖਿਲਾ ਦੋ ਨਾਲ ਸਿੱਧੇ।
ਹਾਂ ਪੁੱਤ, ਕਿਆ ਹੋਇਆ
ਫਿਰ ਦੇਖ
ਆ ਚੱਕੋ
ਹੈ?
ਉਧਰ ਨੂੰ ਘੁਮਾਉਣਾ ਜੀ ਮੈਨੇ।
ਘੁਮਾ ਕੇ
ਇੱਧਰ ਨੂੰ ਘੁਮਾ।
ਆ ਦੇਖੋ ਲੋ,
ਆ ਜਾ ਮੇਰੇ ਪੁੱਤ।
ਕੁਰਸੀ ਤੁਸੀਂ ਪਰਾਂ ਕਰੋ ਮਾੜੀ ਜਿਹੀ, ਕੀਰਤਨ ਨੂੰ ਇੱਥੇ ਬਿਠਾ ਲਓ ਗੱਬੇ।
ਹੂੰ।
ਹਾਂ, ਐ ਕਰ
ਪੂਰੇ ਕੀਰਤ ਨੂੰ ਕਰ ਦੋ।
ਤੂੰ ਆ।
ਪਹਿਲਾਂ ਤਾਂ ਸਾਡੇ ਸੈਟਅਪ ਹੀ ਨਹੀਂ ਸੈੱਟ ਹੁੰਦਾ।
ਹੋਰ ਕਿਆ, ਬੈਠਣੇ ਵਾਲਾ ਸੈਟਅਪ ਚੱਲ ਰਿਹਾ ਸਾਡਾ ਹਜੇ।
ਹੋਰ
ਮੰਮੀ ਆ ਤਾਂ ਮਿੱਠਾ ਹੀ ਆ, ਇਹਨੂੰ ਏਦਾਂ ਹੀ ਫੜਾ ਦਵਾਂ ਹਨਾ?
ਹਾਂ ਹਾਂ,
ਹਾਂ, ਫੜਾ ਦੇ,
ਇਹਨੇ ਸਾਰਾ ਪਾ ਲੈਣਾ ਮੂੰਹ ਚ?
ਥੋੜਾ
ਨਹੀਂ।
ਪਰ ਥੋੜਾ ਥੋੜਾ ਦੇ।
ਨਹੀਂ, ਇਹ ਤਾਂ ਸਾਰਾ ਪਾ ਲੈਂਦਾ ਜੀ ਮੂੰਹ ਚ।
ਥੋੜਾ ਪਾ,
ਹਾਂ
ਹੋਰ ਕਿਆ, ਕੱਲ ਨੂਰ ਦੇ ਪਾਪਾ ਨੇ ਬੁਰਕੀ ਦਿੱਤੀ ਸਾਰੀ ਉਹ ਮੂੰਹ ਚ, ਫਟਾਫਟ ਕੱਢੀ।
ਇੰਨਾ ਕੁ ਪਾ ਦੇ। ਮਹਾਰਾਜ,
ਇਹ ਬਾਈ
ਇਹ ਵੀ ਚੀਜ਼ਾਂ ਭਾਗਾਂ ਦੇ ਮਿਲਦੀਆਂ।
ਭਾਗਾਂ ਨਾਲੇ ਮਿਲਦੀਆਂ,
ਹੂੰ।
ਹਾਂ ਹਾਂ, ਨਵੀਂ ਨਵੀਂ ਚੀਜ਼ ਬਗੈਰ ਭਾਗਾਂ ਦੇ ਕੁਛ ਨਹੀਂ।
ਗੱਲ ਤਾਂ ਆਹ ਹੈ। ਕਿਆ ਬਾਤ ਹੈ।
ਹੈ, ਉਹ ਰੋਟੀ ਲੈਣੀ ਆ?
ਖੀਰ ਪੂੜੇ।
ਇਹ ਮੇਰਾ ਪੁੱਤ ਨੇ ਇਹ ਜੀ ਨੂੰ ਇੱਕ ਬਾਈਟ ਦੇ ਦੋ, ਲੈ ਲਾ
ਲੈ ਲੈ ਪੁੱਤ, ਲੈ ਲੈ,
ਜਾਂ
ਚਾਚੂ ਤੇ ਲੈ ਲਾ।
ਆ ਜਾ
ਦਾਦੀ ਤੇ ਲੈ ਲੈ, ਜਾਂ ਦਾਦੀ ਤੇ।
ਲੈ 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 ਪੁੱਤ, ਚਾਚੂ ਤੇ ਲੈ ਲੈ।
ਮੰਮੀ ਤੁਸੀਂ ਦੇ ਦਿਓ ਆਹ ਵਾਲਾ ਨੂੰ ਪਲੇਟ 'ਚ ਰੱਖ ਕੇ, ਛੋਟਾ ਵਾਲਾ।
ਆ ਲੈ, ਆ ਲੈ, ਲੈ
ਦੇ ਦੇ, ਰਸ ਨਾ ਦੇ।
ਛੋਟੇ ਵਾਲਾ। ਹਾਂ, ਠੰਡਾ ਠੰਡਾ ਕਰਕੇ ਦਿਓ।
ਹਾਂ, ਖੀਰ ਨਹੀਂ ਖਾਣੀ ਇਹਨੇ, ਮਿੱਠਾ।
ਬਾਈ, ਬਹੁਤ
ਮਿੱਠਾ ਠੀਕ ਹੈ, ਹਿਸਾਬ ਦਾ ਹੀ ਆ।
ਨਹੀਂ, ਖੀਰ ਨਹੀਂ ਦੇਣ ਲੱਗੀ, ਇਹ ਪਲੇਟ ਤੇ ਦੇਣ ਲੱਗੀ ਸੀ ਮੈਂ।
ਰੋਟੀ ਉਹ ਦੇ ਦੀ। ਹਾਂ, ਪਲੇਟ ਛੋਟੀ।
ਹਾਂ,
ਬਹੁਤ ਵਧੀਆ, ਐਨ ਇੱਕ ਨੰਬਰ ਬਣੀ, ਇੱਕ ਨੰਬਰ ਬਣੀ ਆ ਜੀ
ਆ ਲੈ ਪੁੱਤ,
ਮਾਂ
ਖੀਰ,
ਹੂੰ
ਇਹਦੇ ਵਿੱਚ ਰੱਖ ਦਿੰਦੀ, ਖਿਲਾ ਦਿੰਦੀ ਆ।
ਇੱਕ ਨੰਬਰ ਬਣੇ ਆ ਪੂੜੇ।
ਹੂੰ
ਬਹਿ ਜਾ ਬਹਿ ਜਾ ਹੋ ਗਈ। ਬਾਕੀ ਹੁਣ ਪਾਪਾ ਜੀ ਦੇਖੋ ਕਿਆ ਕਹਿੰਦੇ ਆ।
Thank you.
ਬਹੁਤ ਵਧੀਆ ਬਣਿਆ।
ਹੂੰ
ਬਣ ਗਈ ਜੀ ਗੱਲ
ਹੂੰ
ਬਣਾਏ ਕਿਹਨੇ? ਮੇਰੀ ਮੰਮੀ ਨੇ।
ਹੂੰ।
ਹੂੰ।
ਨਾ ਨਾ ਪੁੱਤ, ਮੰਮੀ ਨੇ ਕਿਹਾ ਤਾਂ ਵਧੀਆ ਬਣੇ ਵੇ।
ਭਾਈ, ਅੱਜ ਦਾ ਵਧੀਆ ਹੀ ਲੱਗਣੇ ਪਾਪਾ ਜੀ ਨੂੰ।
ਮੰਮੀ ਕਹਿੰਦੀ ਸ਼ੁਕਰ ਆਏ ਕਹਤਾ ਅੱਜ ਤੇਰੀ ਮੰਮੀ ਨੇ ਸਵਾਦ ਬਣਾਏ।
ਹਾਂ,
ਨਹੀਂ ਤਾਂ ਕੁਛ ਨਹੀਂ ਬਣਾਏ ਹੈਗੇ,
ਹਾਂ,
ਉਹ ਕਹਿ ਵੀ ਨਹੀਂ ਸਕਦੇ, ਕਮਾਂਡੋ ਆ।
ਕੋਈ ਸਵਾਦ ਨਹੀਂ ਆਇਆ।
ਹਾਂ।
ਕਿਤੇ ਹੋਰ ਇਹਦਾ ਪੰਗਾ ਪੈ ਜਾਵੇ ਪਾਪਾ ਜੀ, ਕਿਤੇ ਪੂੜਿਆਂ ਦੇ ਚੱਕਰ 'ਚ ਸਿੰਪਲ ਰੋਟੀ ਤੇ ਵੀ ਜਾਂਦੇ ਲੱਗੀ।
ਹਾਂ ਆ ਹੈ ਕਮਾਂਡ, ਉੱਚੇ ਕਮਾਂਡ ਬਣ।
ਹਾਂ,
ਮੰਮੀ ਕਹਦੇ ਅੱਜ ਇਜਾਜ਼ਤ ਨਹੀਂ ਹੈ ਰੋਟੀ ਖਾਣੇ ਕੀ।
ਹਾਂ।
ਗੱਲ ਪਤਾ ਕਿਆ ਹੈ, ਅਫਸਰ ਬੰਦੇ ਤੇ ਤਾਂ ਸੁਣਨੀਆਂ ਹੀ ਪੈਂਦੀਆਂ, ਚਾਹੇ ਗਲਤੀ ਹੋਵੇ ਚਾਹੇ ਨਾ।
ਮੰਨਦੇ ਆ ਫਿਰ ਤੁਸੀਂ ਅਸੀਂ ਤੁਹਾਡੇ ਅਫਸਰ ਆ?
ਅਫਸਰ ਬੰਦੇ ਦੇ ਮੂਹਰੇ ਥੋੜੀ ਬੋਲ ਹੋ ਸਕਦਾ।
ਫੇਰ ਦੇਖ ਲਓ ਮੰਮੀ ਪਾਪਾ ਜੀ ਨੂੰ, ਨਹੀਂ ਪਾਪਾ ਜੀ ਮੰਮੀ ਨੂੰ ਅਫਸਰ ਮੰਨਦੇ ਆ, ਤੁਸੀਂ ਸਾਨੂੰ ਵੀ ਮੰਨੋ।
ਰੋਟੀ ਪਤਾ ਪਾਪਾ ਜੀ ਨੇ ਫਿਰ ਰੋਟੀ ਨਹੀਂ ਮਿਲਣੀ ਤੇ ਮਾੜਾ ਕਹਿ ਤਾ।
ਬਾਈ ਮੰਮੀ ਨਹੀਂ
ਇੱਕ ਮਿੰਟ
ਹੂੰ।
ਜਾਂਦਾ ਹੁੰਦਾ ਇਹ ਹੁੰਦਾ ਉਮਰ ਦਾ।
ਹੂੰ।
ਹੁਣ
ਆਗਾ,
ਹੁਣ
ਹੁਣ ਰੁਤਬਾ ਮੰਮੀ ਦਾ ਬੜਾ ਹੋ ਗਿਆ ਭਾਈ, ਨਿਆਣੇ ਬਰਾਬਰ ਦੇ ਹੋ ਗਏ।
ਹਾਂਜੀ।
ਟੋਟਿਆਂ ਵਾਲੇ ਹੋ ਗਏ, ਹੁਣ ਕਮਾਂਡੋ ਆ।
ਹਾਂ
ਇਹ ਕੋਈ ਲੌਜੀਕ ਨਹੀਂ ਸੀਗਾ, ਇਹ ਕੋਈ ਲੌਜੀਕ ਨਹੀਂ ਹੈਗਾ ਇਹ ਜਿਵੇਂ ਤੁਸੀਂ ਉਹ ਦੱਸੀ ਹੈ।
ਹਾਂ
ਹਾਂ,
ਨਿਆਣਿਆਂ ਦੇ ਨਾਲ ਕਿਆ ਹੈ?
ਹੂੰ
ਤੁਹਾਨੂੰ ਨਹੀਂ ਨਾ ਕਹਿਣਾ ਹੈਗਾ,
ਹਾਂ
ਮੰਮੀ ਪਹਿਲਾਂ ਹੀ ਕਮਾਂਡੋ ਸੀਗੀ, ਸ਼ੁਰੂ ਤੋਂ ਹੀ ਕਮਾਂਡੋ
ਮੰਮੀ ਨੂੰ ਕਹਿ ਸਕਦੇ
ਗਲਤ ਗੱਲ ਹੈ।
ਸੀ।
ਨਹੀਂ ਗੱਲ ਇਹ ਹੈ ਵੀ ਪਾਪਾ ਜੀ ਤੇ ਤੁਹਾਡੀ ਗੱਲ ਚੱਲਦੀ ਬਸ, ਰਵਿੰਦਰ
ਵੀ ਮੰਮੀ ਪੁੱਤ
ਪਤਾ ਗੱਲ ਕਿਆ ਏ?
ਦੀ ਨਹੀਂ ਚੱਲਦੀ।
ਨਹੀਂ ਨਹੀਂ ਨਹੀਂ, ਮੈਂ ਦੱਸਦਾ, ਇਹ ਹੁੰਦੀ ਗੱਲ ਜਿਹੜਾ ਅਫਸਰੀ ਵਾਲਾ ਰੁਤਬਾ ਹੁੰਦਾ ਨਾ, ਜਿਉਂ ਜਿਉਂ ਬੰਦਾ ਕਹਿੰਦੇ ਵੀ ਸਰਵਿਸ ਜ਼ਿਆਦਾ ਹੋਈ ਜਾਂਦੀ ਹੈ, ਮਤਲਬ ਕਹਿ ਲਓ ਡਿਊਟੀ ਸ਼ੁਰੂ ਹੋਈ ਨੂੰ ਬਹੁਤ ਸਾਲ ਹੋ ਗਏ, ਵੀ ਇੱਕ ਫੀਤਾ ਲੱਗ ਗਿਆ, ਫਿਰ ਦੋ ਸਟਾਰ ਲੱਗ ਗਏ, ਫਿਰ ਇੱਕਣਾ
ਹੂੰ। ਹੂੰ। ਪਹਿਲਾਂ ਸਿਪਾਹੀ ਬਣਦਾ, ਫਿਰ ਹੌਲਦਾਰ ਬਣ ਜਾਂਦਾ।
ਮਤਲਬ ਹਾਂ ਫਿਰ ਰੈਂਕ ਵਧੀ ਜਾਂਦਾ, ਉਹ ਹਿਸਾਬ ਵਾਲਾ ਕੰਮ ਹੈ।
ਹਾਂ, ਫਿਰ
ਆਏ
ਗੰਮ ਆ ਕੋਈ ਨਾ।
ਥਾਣੇਦਾਰ ਬਣ ਜਾਂਦਾ।
ਤਾਂ ਅਸੀਂ 15 ਸਾਲ ਤੇ ਲੱਗ ਗਏ ਤੇ ਕੰਮ ਕਰਨ, ਸਾਡੇ ਵੀ 27 ਸਾਲ 27ਵਾਂ ਲੱਗ ਗਿਆ।
ਨਹੀਂ ਨਹੀਂ ਨਹੀਂ, ਵਿਆਹ ਵਾਲੀ ਉਮਰ ਦੀ ਗੱਲ ਕਰਦੇ ਆ,
ਹਾਂ ਲੇਕਿਨ ਮੈਂ ਕਿਹਾ ਬਦਲੀ ਹੋ ਜਾਣਾ, ਬਦਲੀ ਹੋ ਜਾਣਾ, ਬਦਲੀ ਹੋ ਜਾਣਾ।
ਇਸ ਘਰ ਦੀ ਗੱਲ ਕਰਦਾ।
ਵਿਆਹ ਵਾਲੀ ਉਮਰ ਦੀ ਗੱਲ ਆ। ਜਿੱਦਾਂ ਹੁਣ ਮੰਨ ਲਓ ਵਿਆਹ ਹੋ ਕੇ ਆਏ ਆ ਹੈਨਾ, 5-4 ਸਾਲ ਹੋ ਗਏ ਭਾਈ,
ਪੀਲੀ ਪੀਲੀ।
ਦੀਦੀ ਹੈਗੀ ਆ
ਜਿਹੜੀ ਟਿਊਨ ਹੁੰਦੀ ਆ ਹੈ ਵੀ ਟਿਊਨ ਆਏ ਹੁੰਦੀ ਆ ਵੀ ਪਹਿਲਾਂ ਤਾਂ ਏਜੀ ਊਜੀ ਹੁੰਦੀ ਹੁੰਦੀ ਆ, ਫਿਰ ਮਤਲਬ ਟੂਨ ਚੇਂਜ ਹੋ ਜਾਂਦੀ ਕਹਾਣੀ, ਥੋੜੀ ਜਿਹੀ ਕਮੇਡੀ ਵੀ ਆਪਾਂ ਆ ਜਾਈਏ ਕਮੇਡੀ 'ਚ ਵੀ, ਵੀ ਜਿੱਦਾਂ ਹੁਣ ਭਾਬੀ ਯਾਰ ਬਾਈ ਦੀ ਕਹਾਣੀ ਲਾ ਲਓ, ਉਹ ਹਰਗੁਣ ਦੇ ਪਾਪੇ,
ਟੌਨ
ਮੈਂ
ਉਹ ਨੂਰ ਦੇ ਪਾਪਾ ਹੈਂ, ਆਏ ਹੋ ਜਾਂਦੀ ਟੂਨ ਜਿਹੜੀ, ਫੇਰ ਸਮਝ ਲਓ ਰੈਂਕ ਥੋੜਾ ਜਿਹਾ ਵੱਧ ਗਿਆ ਹੁਣ।
ਜਦ ਨਹੀਂ ਸੁਣਦੇ ਨਾ ਫਿਰ ਤਾਂ
ਵੱਧ ਗਿਆ।
ਤੇਰੇ ਅੱਗੇ ਤਾਂ ਸਿੱਧਾ ਹੀ ਤੈਨੂੰ ਸੁਣਦਾ ਨਹੀਂ ਹੈਗਾ, ਮੈਂ ਤੁਹਾਨੂੰ ਕਦੀ ਬੁਲਾਈ ਜਾਂਦੀ ਆ। ਮੈਂ ਸੁਣਦੀ
ਮੈਂ ਤਾਂ ਇੱਕ ਜੱਗੀ ਤੁਹਾਨੂੰ ਸੁਣਦਾ ਕਿ ਨਹੀਂ, ਬਸ ਫਿਰ ਸੁਣ ਜਾਂਦਾ ਛੇਤੀ।
ਇਹ ਹੁੰਦੀ ਬਈ ਹਰੇਕ ਦੀ ਲਾਈਫ 'ਚ ਆ ਇਹ ਚੀਜ਼ਾਂ।
ਇਹ ਤਾਂ ਹੁੰਦੀਆਂ ਹੀ ਹੁੰਦੀਆਂ, ਇਹ ਤਾਂ ਨਾਰਮਲ ਗੱਲਾਂ ਏ ਵੈਸੇ।
ਹਾਂ
ਹਾਂ।
ਬਿਲਕੁਲ।
ਉਹ ਕਮਾਂਡੋ ਤੇ ਨਾ ਰਹਾ ਕਰਨਲ ਦੀ ਉਹਦੇ ਕੋਲ।
ਪੂਰੀ ਹੈ ਮੈਂ ਪੂਰੀ ਬੈਠੀ ਆ, ਮੈਂ ਸੁਣਦਾ ਨਹੀਂ ਤੈਨੂੰ।
ਹੁਣ ਸੂਬੇਦਾਰ ਵਾਲੀ ਕੋ ਜਾਣਾ ਹੈ ਬਾਪਾ ਜੀ।
ਹਾਂ, ਸੂਬੇਦਾਰ ਵਾਲੀ ਸੂਬੇਦਾਰ
ਹਾਂ
ਪਾਪਾ ਜੀ, ਪਾਪਾ ਜੀ ਕਮਾਂਡੋ ਤੁਹਾਨੂੰ ਬਣਾ ਦਈਏ।
ਦਾ ਫਿਰ ਕਰਨਲ ਬਣ ਜਾਣਾ। ਹੈਂ, ਮੈਂ ਤਾਂ ਬਣਿਆ ਬਈ ਆ।
ਹੂੰ
ਆ ਇੱਕ
ਹਰ ਗੁਣ ਰੋਂਦੀ ਜੈਸਮੀਨ ਚੱਕ ਲੈ।
ਓ ਮੈਂ ਮਰ ਜਾਂਦੀ।
ਹੂੰ
ਬਹੁਤ ਵਧੀਆ ਬਣਦੇ ਬਾਈ
ਹੂੰ।
ਹੂੰ।
ਪੂਰੇ।
ਠੀਕ ਲੱਗੇ।
ਹਾਂ ਬਹੁਤ ਵਧੀਆ ਮੰਮੀ। ਵੈਸੇ ਹੁਣ ਇੱਕ ਖੁਆਇਸ਼ ਮੰਮੀ ਮੇਰੀ ਹੋਰ ਪੂਰੀ ਕਰ ਦੇ,
ਕਿਆ ਹੁਣ ਕਿਹੜੀ ਲੱਗਿਆ ਦੱਸਾਂ?
ਹੁਣ ਨਾ ਖੀਰ ਬਣਾ ਕੇ ਨਾਲ ਕਚੌਰੀਆਂ।
ਹਾਂ, ਪੂਰੀਆਂ।
ਕਚੌਰੀਆਂ।
ਹੂੰ।
ਅੱਛਾ, ਕਚੌਰੀਆਂ ਖਾਣੀਆਂ।
ਅੱਛਾ।
ਚੱਲ ਉਹ ਵੀ ਬਣਾ ਦੇਣੇ ਭਾਈ।
ਇੱਕ ਬਾਈ ਦਾ ਨਾ ਫੋਨ ਆਇਆ ਬਾਹਰੋਂ, ਵੀਰ ਦਾ, ਤੇ ਨਹੀਂ ਫੋਨ ਨਹੀਂ ਆਇਆ, ਗੱਲ ਹੋਈ ਮੈਸੇਜ ਤੇ ਹੀ, ਬਾਈ ਨੇ ਰਿਕਾਰਡਿੰਗ ਭੇਜੀ। ਕਹਿੰਦਾ ਭਾਜੀ ਯੂਪੀ ਤੋਂ ਆ ਉਹ ਵੀਰ ਸਾਡਾ,
ਹੂੰ।
ਅੱਛਾ,
ਲੈ।
ਤੇ ਉਹ ਕਹਿੰਦੇ ਵੀ ਜਦ ਕਿਤੇ ਆਏ ਅਸੀਂ ਵੀ ਗੇੜਾ ਮਾਰ ਕੇ ਜਾਣਾ, ਕਚੌਰੀਆਂ ਤੁਹਾਡੀਆਂ ਜ਼ਰੂਰ ਖਾ ਕੇ ਜਾਣੀਆਂ।
ਉਧਰ ਬਣਦੀਆਂ ਨਹੀਂ ਹੈਗੀਆਂ, ਯੂਪੀ ਵੱਲ ਬਣਦੀਆਂ ਨਹੀਂ ਹੈਗੀਆਂ।
ਹੈਂ ਅੱਛਾ
ਮੈਂ ਮੰਮੀ ਨੂੰ ਜਾ ਕੇ, ਮੈਂ ਜਦ ਮੰਮੀ ਹੁਣਾਂ ਕੋਲ ਗਈ ਸੀਗੀ ਮਨਕੀਰਤ ਨੂੰ ਲੈ ਕੇ ਇੱਕ ਵਾਰ, ਜਦ ਮੈਂ ਬਣਾ ਕੇ ਖਿਲਾ ਕੇ ਆਈ ਸੀਗੀ ਉਹਨਾਂ ਨੂੰ।
ਆਹੋ ਤਾਂ ਬਣਦੀ ਨਹੀਂ
ਬਸ ਤਾਂ ਹੀ ਫਿਰ ਬਾਈ ਕਹਿੰਦਾ ਯਾਰ
ਹੂੰ।
ਕਿਆ ਕਰ
ਕਚੌਰੀਆਂ ਖਾ ਕੇ ਜਾਣੀਆਂ। ਮੈਂ ਕਿਹਾ ਜੀ ਆਇਓ ਜ਼ਰੂਰ।
ਹਾਂ,
ਕਿਆ ਕਚੌਰੀਆਂ ਖਿਲਾ ਦੂੰਗੇ।
ਹਾਂ ਮੰਮੀ ਉਹ ਬਾਈ ਵੀ ਆਉਣ ਲੱਗਿਆ ਮੇਰਾ ਮਿੱਤਰ ਜਿਹੜਾ ਮਨਦੀਪ ਬਾਈ ਜੀ ਨੇ ਉਦੋਂ ਮੰਮੀ ਆ ਕੇ ਨਹੀਂ ਗਏ।
ਹੈਂ? ਹਾਂ ਹਾਂ।
ਉਹਨਾਂ ਨੇ ਕਦੋਂ ਆਉਣਾ?
ਹੁਣੇ ਬਾਈ ਨੇ ਆਉਣਾ ਸ਼ਾਇਦ 3 ਤਰੀਕ ਨੂੰ, ਸ਼ਾਇਦ 4 ਨੂੰ।
ਅੱਛਾ।
ਉਹਨਾਂ ਦੇ ਭਾਈ ਦੀ ਇੰਗੇਜਮੈਂਟ ਹੁੰਦੀ ਹੈ ਨਹੀਂ?
ਨਹੀਂ ਉਹ ਤਾਂ ਹੋ ਗਈ ਅੰਗੇਜਮੈਂਟ ਤਾਂ ਹੋ ਗਈ, ਤੇ ਨਹੀਂ ਨਹੀਂ ਵਿਆਹ ਤਾਂ ਹਜੇ ਠਹਿਰ ਕੇ ਰੱਖਣਾ।
ਵਿਆਹ ਵਿਊਹ ਦੀਆਂ ਤਿਆਰੀਆਂ ਏ।
ਬਾਈ ਕਹਿੰਦਾ ਯਾਰ, ਪਹਿਲਾਂ ਤਾਂ ਬਾਈ ਕਹਿੰਦਾ ਨਾ ਵੀ ਮੈਂ ਆਉਂਗਾ ਵੀ ਸਾਲ 2 ਸਾਲ ਤੱਕ, ਫਿਰ ਕਿਤੇ ਰਹਿ ਹੁੰਦਾ, ਹੁਣ ਦਿਲ ਕਰਿਆ ਆ।
ਹੈਂ।
ਹਾਂ
ਹੂੰ।
ਕਹਿੰਦਾ ਯਾਰ ਦਿਲ ਕਰਦਾ ਵੀ ਹੁਣ ਜਾ ਕੇ ਆਵਾਂ।
ਹਾਂ,
ਮੈਂ ਕਿਹਾ ਯਾਰ ਆ ਜਾ ਜੀ ਆਇਆਂ ਨੂੰ। ਵੀ ਕਹਿੰਦਾ ਮੈਂ 3 ਸ਼ਾਇਦ 4 ਤਰੀਕ ਨੂੰ ਉੱਥੇ ਤੇ ਤੁਰਨਾ ਕੈਨੇਡਾ ਤੋਂ।
ਹੂੰ।
ਮੈਂ ਕਿਹਾ ਫਿਰ ਉਰੇ ਨੂੰ ਵੀਰ ਮੇਰਾ, ਚਲੋ ਮੇਰਾ ਤਾਂ ਬੜਾ ਭਾਈ ਹੈ ਹਨਾ, ਤੇ ਮੈਂ ਕਿਹਾ ਵੀ ਉਰੇ ਨੂੰ ਫਿਰ 2 ਦਿਨ ਦਾ ਟਾਈਮ ਕੱਢ ਕੇ ਆਈ ਬਾਈ।
ਹੂੰ। ਹਾਂ।
ਹੂੰ
ਕਹਿੰਦਾ ਜ਼ਰੂਰ।
ਨਾ ਪੁੱਤ,
ਤੇ ਮਿਲਾਂਗੇ ਫਿਰ ਬਾਈ ਨੂੰ।
ਮੈਂ ਦੋ ਦਿਨ ਰੱਖਾਂਗੇ।
ਹੂੰ
ਹੂੰ
ਹੋਰ ਕਿਆ, ਤਾਂ ਹੀ ਆਏ ਦਾ ਫਾਇਦਾ, ਦੋ ਦਿਨ ਰਹੇ ਸਾਡੇ ਕੋਲ।
ਹੂੰ
ਹਾਂ।
ਹੂੰ
ਹਾਂ ਪੁੱਤ ਆ ਖਾ ਪਹਿਲਾਂ।
ਅੱਜ ਪਾਪਾ ਜੀ ਨੂੰ
ਲਓ।
ਹੂੰ
ਇਹ ਮੇਰੇ ਪੁੱਤ ਨੂੰ ਵੀ ਦੇਖ ਲੈ।
ਹੂੰ, ਬੈਠਾ ਪਿਆ ਪੁੱਤ।
ਤੇ ਖੀਰ ਪੂੜੇ ਬਾਈ ਖਾ ਕੇ ਆ ਗਿਆ ਜੀ ਆਨੰਦ, ਬਹੁਤ ਸਵਾਦ ਬਣੇ ਖੀਰ ਪੂੜੇ ਹੈਨਾ। ਤੇ ਖੀਰ ਵੀ ਇੱਕ ਨੰਬਰ ਬਣੀ ਆ।
ਖੀਰ ਚ ਕੁਛ ਅਲੱਗ ਪਾਇਆ ਤਾਂ ਮੈਂ ਦੱਸ ਦਈ ਨੂੰ।
ਦੇਖ ਵੀ ਲੈ ਕੇ ਆ ਕੇ ਪਾਇਆ ਵਾ, ਕਾਹਦਾ ਕਾਹਦਾ ਟੇਸਟ ਆਉਂਦਾ।
ਖੀਰ ਚ ਇੱਕ ਤਾਂ ਟੇਸਟ ਹੈਗਾ ਮੈਨੂੰ ਲੱਗਦਾ ਡਰਾਈ ਫਰੂਟ ਜਿਹਾ ਤਾਂ ਹੈਗਾ ਮਾੜਾ ਮੋਟਾ ਸ਼ਾਇਦ, ਕਿ ਨਹੀਂ?
ਪਤਾ ਨਹੀਂ, ਤੁਸੀਂ ਦੱਸਣਾ।
ਦੇਖ ਤੈਨੂੰ ਕਾਹਦਾ ਕਾਹਦਾ ਆਉਂਦਾ ਏ।
ਮੈਨੂੰ ਦੇਖਣ ਤਾਂ ਐ ਲੱਗੇ ਜਿਵੇਂ ਮੈਂ ਹਾਂ ਕਰਨ ਲੱਗੀ, ਤਾਂ ਹੀ ਤਾਂ ਮੈਂ ਕਹਿ ਤਾ, ਮੈਂ ਕਿਹਾ ਤੁਸੀਂ ਦੇਖਣਾ ਹੁਣ।
ਇੱਕ ਤਾਂ ਉਹ ਜਿਹੜੀ ਆ ਨਾਰਮਲ ਚੀਜ਼ਾਂ ਪੈਂਦੀਆਂ ਹੀ ਐ, ਇੱਕ ਤਾਂ ਮਗਜ ਜੇ ਹੁੰਦੇ ਜਿਹੜੇ
ਕਿਆ ਕਿਆ? ਹਾਂ।
ਹੂੰ।
ਉਹ, ਇੱਕ ਮੈਨੂੰ ਲੱਗਦਾ ਸ਼ਾਇਦ ਲੈਚੀਆਂ ਪਾਈਆਂ ਹੋਈਆਂ,
ਲੱਖ।
ਤੇ ਹੋਰ ਦੁੱਧ ਪਿਆ ਹੈ, ਵਿੱਚ ਚੌਲ ਪਏ ਆ ਜੀ।
ਚੀਨੀ ਵੀ ਪਾਈ ਆਏ ਤਾਂ, ਕਾਸਟਰਡ ਵੀ ਪਿਆ ਹੈ ਤਾਂ।
ਹੋਰ ਨਹੀਂ ਕੋਈ ਦੱਸਣਾ ਸੀ।
ਹਾਂ
ਹੂੰ
ਨਹੀਂ ਬਾਈ, ਵਿੱਚ ਪਤਾ ਨਹੀਂ ਕਿਆ ਕਿਆ ਪਾਇਆ, ਪਰ ਬਣੀ ਬਹੁਤ ਸਵਾਦ ਆ।
ਹੋਰ ਨਹੀਂ ਸੀ।
ਹਾਂ ਕਿਉਂ ਨਾ
ਅਸੀਂ ਦੇਖਣਾ ਸਾਨੂੰ ਨਹੀਂ ਬੋਲਦੇ ਹੋ ਨਾ
ਇਹ ਕਾਦੋ ਵੀ
ਤੂੰ ਹੀ ਮੇਰੀ ਕਿੱਥੇ ਬੈਠੀ ਐ? ਐ ਚੁੰਡੋ,
ਇੱਕ ਸਾਡਾ ਲੱਡੂ ਆ ਬੈਠਾ ਏ।
ਹੂੰ
ਐ ਮੇਰੀ ਚੁੰਡੋ। ਓਏ ਹੋਏ ਹੋਏ, ਦਾਦੀ ਦਾ ਪਾਸ ਸੁਣ ਕੇ ਤਾਂ ਐਂ ਚੱਕਦੀ ਐ।
ਆਪਾਂ ਜਨਮ ਦਿਨ ਦੀ ਸ਼ਾਪਿੰਗ ਵੀ ਕਰ ਆਈਏ।
ਜਨਮ ਦਿਨ ਦੀ
ਯਾਰ, ਉਹ ਵੀ ਆ ਇੱਕ ਮੇਰੀ ਗੱਲ ਸੁਣੋ, ਜੇ ਮਾਸੀ ਦੀ ਕੱਲ ਨੂੰ ਐਨੀਵਰਸਰੀ ਮਨਾਉਣੀ ਹੋਈ, ਕੁਛ ਤਾਂ ਗਿਫਟ ਲੈ ਕੇ ਆਉਂਗੇ।
ਹਾਂ।
ਚੱਲ ਕਰਦੇ ਆ ਹੀਲਾ ਕੋਈ ਨਾ ਕੋਈ ਆ।
ਨਾਲੇ ਮਨਕੀਰਤ ਦੇ ਜਨਮ ਦਿਨ ਦੀ ਸਾਨੂੰ ਸੂਟ ਸਾਟ ਦਵਾ ਦਿਓ।
ਆ ਉਹਦੀ ਵੀ ਕਰ ਲਈ।
ਮਨਕੀਰਤ ਨੂੰ ਕੱਪੜੇ, ਤਿੰਨਾਂ ਨਿਆਣਿਆਂ ਨੂੰ ਇੱਕ ਇੱਕ ਸੂਟ। ਚੱਲੀਏ ਫਿਰ?
ਚੱਲੀਏ।
ਹਰ ਗੁਣ ਕੋਲ ਤਾਂ ਹੈਗੇ ਆ ਹਲੇ, ਹਰ ਗੁਣ ਤਾਂ ਕੋਈ।
ਪੈਸੇ ਸਾਰੇ ਲੱਗੇ ਗੱਡੀ ਪਰ
ਹੂੰ।
ਹੁਣ ਸੋਚ ਸਮਝ ਕੇ ਖਰਚਾ ਕਰਿਓ।
ਹੈ ਪਾਪਾ ਜੀ।
ਨਾ, ਸਿਰਫ ਮਨਕੀਰਤ ਨੂੰ ਜਨਮ ਦਿਨ ਕਰਕੇ ਲੈ ਕੇ ਦੇਣਾ ਨਾ।
ਹਾਂ, ਹਲੇ ਹੱਥ ਘੁੱਟ ਦਾ ਖਰਚਾ ਕਰੋ ਭਾਈ।
ਹਾਂ ਜੀ
ਹੋਰ ਭਾਈ,
ਹਾਂ।
ਪਾਪਾ ਜੀ, ਸਮਝਾਓ ਇਹਨਾਂ ਨੂੰ ਮਾੜਾ ਮੋਟਾ।
ਹੂੰ। ਐਡਾ ਬੜਾ ਕੰਮ ਕਰਿਆ।
ਮੈਂ
ਫਿਰ ਐ ਕਰਦੇ ਆ,
ਹਾਂ
ਵੀ ਕਹਿੰਦੀ ਭਾਈ ਸੋਚ ਸਮਝ ਕੇ ਚੱਲੋ
ਹਾਂ।
ਨਹੀਂ, ਮਨਕੀਰਤ ਨੂੰ ਤਾਂ ਜਨਮ ਦਿਨ ਤੇ ਲੈ ਕੇ ਦੇਣਾ ਹੀ ਆ।
ਭਾਈ। ਉਹਨੂੰ ਲਿਆ ਦੋ। ਹਾਂ, ਕੀ ਦਿੰਦੇ
ਹਾਂ, ਕਿਉਂਕਿ ਪਹਿਲਾ ਜਨਮ ਦਿਨ।
ਲੇਕਿਨ ਕਹਿੰਦੇ ਹੁੰਦੇ ਆ, ਦੜ ਬੱਟ ਜਮਾਨਾ ਕੱਟ ਦੀ ਜੀ।
ਹਾਂ
ਹੈਂ, ਭਲੇ ਦੇ ਨਾਲ, ਭਲੇ ਦੇ ਨਾਲ।
ਭਲੇ ਦਿਨ ਆਉਣਗੇ, ਭਲੇ ਦਿਨ ਤਾਂ ਆ ਗਏ, ਮਹਾਰਾਜ ਨੇ ਕਰਤੇ ਦਾਤੇ ਨੇ।
ਹੂੰ।
ਨਹੀਂ ਚਲੋ
ਪਰ
ਹਾਂ, ਮਹਾਰਾਜ ਨੇ
ਬਥੇਰੀ ਮਾਲਕ ਨੇ ਕਿਰਪਾ
ਹਾਂ।
ਬਥੇਰੀ ਕਿਰਪਾ ਕਰਤੀ ਦਾਤੇ।
ਕਰੀ, ਜੇ ਹੁਣ ਵੀ ਰੋਈ ਜਾਈਏ ਫਿਰ ਫਾਇਦਾ ਨਹੀਂ ਕੋਈ।
ਹਾਂ,
ਹਾਂਜੀ, ਇੱਥੇ ਬੈਠਣਾ ਪੁੱਤ।
ਲੈ ਆ ਬਣਿਆ ਥੋੜਾ ਜਿਹਾ ਘੱਟ ਹੋ ਗਿਆ।
ਹੂੰ
ਮੋਟਰਸਾਈਕਲ ਚਲਾਊਗਾ ਕੌਣ ਫਿਰ? ਬੈਠ ਗਈ ਤੂੰ ਉਰੇ ਤਾਂ।
ਜਾਂ ਦੋ ਟਾਈਮ ਦੀ ਰੋਟੀ ਵਧੀਆ ਮਿਲਣ ਲੱਗ ਗਈ ਨਾ, ਫਿਰ ਤਾਂ ਮਾਲਕ ਦਾ ਸ਼ੁਕਰਾਨਾ ਕਰਨਾ
ਨਾ
ਚਲੋ।
ਚਾਹੀਦਾ।
ਸ਼ੁਕਰ ਸ਼ੁਕਰ ਆ ਉਹਦਾ।
ਹਾਂ
ਹੋਰ ਕਿਆ, ਮਹਾਰਾਜ ਨੇ ਸਭ ਕੁਝ ਦੇਤਾ
ਬਹੁਤ ਕੁਛ ਦੇਤਾ ਬਾਈ, ਐਵੇਂ ਕਹੀਏ।
ਹੋਰ
ਭਾਈ ਪਰਮਾਤਮਾ ਨੇ।
ਬਾਕੀ ਬੰਦਾ ਜਿਹੜਾ ਬੰਦਾ ਕਦੇ ਰੱਜਦਾ ਨਹੀਂ,
ਬੰਦੇ ਦੀ ਕਦੇ ਭੁੱਖ ਪੂਰੀ ਹੋਈ ਨਹੀਂ।
ਕਦੇ ਭੁੱਖ ਨਹੀਂ। ਹਾਂ ਜੇ ਮੰਨ ਲਓ ਹੁਣ ਮੈਂ ਆਪਣੇ ਤੇ ਹੀ ਦੱਸ ਦਿੰਦਾ ਤੁਹਾਨੂੰ,
ਹੂੰ
ਚਲੋ,
ਇਹਨੂੰ ਚੁੱਪ ਕਰਾਓ ਪਹਿਲਾਂ। ਹੁਣ ਗੱਲ ਮੈਂ ਆਪਣੇ ਤੇ ਹੀ ਸ਼ੁਰੂ ਕਰ ਲੈਂਦਾ ਜੀ।
ਹੂੰ
ਪਹਿਲਾਂ ਪਾਪਾ ਜੀ ਦੁੱਧ ਪਾਉਂਦੇ ਹੁੰਦੇ ਤੇ 2017 ਤੇ ਮੈਂ ਲੱਗਿਆ ਤਾਂ ਹਨਾ ਪਾਪਾ ਜੀ ਪਾਉਣ 2017 ਚ। ਪਾਪਾ ਜੀ ਦਾ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਤਾਂ ਫਿਰ ਉਸ ਤੋਂ ਬਾਅਦ ਮੈਂ ਹੀ ਪਾਇਆ।
ਹੂੰ।
ਉਸ ਤੋਂ ਬਾਅਦ ਤੁਸੀਂ ਲਾ ਲਓ ਹੁਣ 8-9 ਸਾਲ ਹੋ ਗਏ ਮੈਨੂੰ ਪਾਉਂਦੇ ਨੂੰ। ਤੇ ਉਦੋਂ ਦੁੱਧ ਹੁੰਦਾ ਤਾਂ ਮੈਨੂੰ ਲੱਗਦਾ ਸਾਰਾ ਹੀ
ਬੱਦੇ ਹੋ ਗਏ ਹੋਣੇ ਆ।
20-25 ਕਿਲੋ ਦਾ।
20-25 ਵੀ ਕਿੱਥੇ ਦਾ ਪਾਪਾ ਜੀ,
20 ਕੁ ਕਿੱਲੋ ਹੈਗਾ ਗਾ।
20 ਕੁ ਕਿਲੋ, 20 ਕਿਲੋ, 15-20 ਕਿਲੋ ਤਾਂ ਇਹ ਜ਼ਿਆਦਾ ਨਹੀਂ।
15 ਕੁ ਕਿੱਲੋ ਲਾ ਲਓ।
ਹਾਂ,
ਫਿਰ ਮੈਂ ਕਿਹਾ ਯਾਰ ਵੀ ਚਲੋ ਹੌਲੀ ਹੌਲੀ ਮਾਲਕ ਦੀ ਕਿਰਪਾ ਨਾਲ ਫਿਰ ਐਂ ਹੋਣ ਲੱਗ ਗਿਆ ਵੀ ਯਾਰ ਇੱਕ ਨਾ ਡਰਮ ਵਾਲੇ ਢੱਕਣ ਵਾਲੀ ਬੜੀ ਕੈਨੀ ਲਈਏ 20 ਕਿੱਲੋ ਦੀ, ਵੀ ਉਹਦੇ ਗਲੇ ਪਾਈ ਕਰੀਏ, ਵੀ ਇੱਕੇ ਭਾਂਡੇ ਮੈਂ ਲਿਆਈ ਕਰੀਏ ਦੁੱਧ।
ਵਧਾਇਆ ਕੰਮ। ਹੂੰ।
ਚਲੋ ਉਹ ਵੀ ਮਾਲਕ ਨੇ ਦਵਾਤੀ।
ਫਿਰ ਆਏ ਹੋ ਗਿਆ, ਦੇਖੋ ਦੇਖੀ ਵੀ ਯਾਰ ਇੱਕ ਡਰਮ ਤਾਂ ਘੱਟੋ ਘੱਟ 40 ਕੁ ਕਿਲੋ ਵਾਲਾ ਦੁੱਧ ਦਾ ਹੋਣਾ ਚਾਹੀਦਾ ਵੀ ਫੇਰ ਨਜ਼ਾਰਾ ਹੈ ਬਾਪਾ ਜੀ।
ਚਾਹੀਦਾ।
ਤੇ ਆ ਖਾ ਲੈ, ਖਾ ਲੈ ਪੁੱਤ, ਉਹਦੇ ਰੋਟੀ ਖਾ ਲੈ, ਲਿਆਓ ਮੈਨੂੰ ਫੜਾਓ।
ਆ ਲੈ, ਆ ਲੈ, ਆ ਲੈ, ਆ ਲੈ।
ਉਹ ਉਧਰ ਨੂੰ ਦੇਖਦਾ ਵੀ ਚਾਚੂ ਪਾਊਗਾ।
ਤੇ ਫੇਰ ਆਏ ਹੋ ਗਿਆ ਵੀ 40 ਕੁ ਕਿਲੋ ਵਾਲਾ ਡਰਮ ਚਾਹੀਦਾ।
ਹੂੰ।
ਉਹ ਵੀ ਬਾਬੇ ਨੇ ਕਿਰਪਾ ਕਰਤੀ, 40 ਕਿਲੋ ਵੀ ਹੋ ਗਿਆ। ਫੇਰ ਆਏ ਹੋ ਗਿਆ ਵੀ ਯਾਰ ਦੋ ਡਰਮ ਚਾਹੀਦੇ ਆ ਲੈ।
ਇੱਕ ਡਰਮ ਤਾਂ 40 ਕਿਲੋ ਵਾਲਾ ਮੇਰੇ ਵਿਆਹ ਤੋਂ ਬਾਅਦ ਚ ਲਿਆ ਤੁਸੀਂ। ਦੋ ਪਹਿਲ
ਹਾਂ, ਫੇਰ ਹੋ ਗਿਆ ਵੀ ਦੋ ਹੋਵੇ ਹੋਵੇ ਯਾਰ ਫੇਰ ਸਵਾਦ ਆ। ਦੋ ਵੀ ਹੋ ਗਏ, ਕਰ ਕਰਾ ਕੇ ਜੀ ਮਾਲਕ ਨੇ ਪੂਰੀ ਕਿਰਪਾ ਕਰਤੀ ਜੀ, ਐਨ ਹੁਣ ਵਧੀਆ ਸਿਸਟਮ ਆ।
ਹਾਂ।
ਪਰ ਭੁੱਖ ਬੰਦੇ ਦੀ ਫੇਰ ਨਹੀਂ ਮਿਟਦੀ, ਹੈਨਾ?
ਹੋਰ ਭੁੱਖ ਨਹੀਂ ਕਦੇ ਮਿਟੀ।
ਜਿਹੜਾ ਮਰਜ਼ੀ ਕਹੀ ਜਾਵੇ।
ਹੂੰ।
ਹੁਣ ਸਾਨੂੰ ਦੇਖ ਕੇ ਕਈ ਕਹੂੰਗੇ ਵੀ ਯਾਰ ਕਿਆ ਉਹ ਇਹਨਾਂ ਦੀ ਕਿੱਥੇ ਭੁੱਖ ਮਿਟਣੀ ਆਏ। ਜਿਹੜਾ ਮਰਜ਼ੀ ਹੋਵੇ, ਇਹ ਚੀਜ਼ ਹਰੇਕ ਦੀ ਜ਼ਿੰਦਗੀ 'ਚ ਹੁੰਦੀ ਹੈ,
ਹੂੰ।
ਮੇਰੇ ਵਾਲਾ
ਹੈਨਾ? ਤੇ ਜੇ ਮੰਨ ਲਓ ਰੱਬ ਤਰੱਕੀ ਦਿੰਦਾ, ਬਥੇਰਾ ਸਬਰ ਆ, ਹੁਣ ਬਹੁਤ ਕੁਛ ਮਾਲਕ ਨੇ ਦੇਤਾ।
ਲੈ
ਗੱਡੀ ਵਾਲੀ ਕਸਰ ਚਲੋ ਉਹ ਵੀ ਕੱਢਤੀ ਮਾਲਕ ਨੇ। ਗੱਡੀਆਂ ਤਾਂ ਹੁਣ ਬਾਬੇ ਦੀ ਕਿਰਪਾ ਨਾਲ ਚਲੋ।
ਆ ਗੱਡੀ ਦੇ ਬਾਅਦ ਹੁਣ ਅਸੀਂ ਕਿਰਪੈਨ ਲੈਣੀ ਆ ਜੀ।
ਲੈ।
ਕੰਪੈਨ ਕਿਆ ਕਰਨੀ ਆ ਦੱਸ ਹੈ?
ਮੇਰਾ ਸੁਪਨਾ ਹੈ ਜੀ, ਮੈਂ ਇਹਨਾਂ ਨੂੰ ਹਜ਼ਾਰ ਵਾਰੀ ਕਹਿ ਲਿਆ ਵੀ ਮੈਨੂੰ ਕਿਰਪੈਨ ਪਰ ਇੱਕ ਝੂਟਾ ਹੀ ਦਵਾ ਦਿਓ ਚਾਹੇ, ਬਸ ਇਹ ਕਦੇ ਵੀ ਦਵਾਉਣਾ ਨਹੀਂ।
20 22 ਲੱਖ
ਮੈਂ ਬਾਬਾ ਜੀ ਨੂੰ
ਤੈਨੂੰ ਕੰਬਾਈਨ ਦਾ
25 ਲੱਖ।
ਅਰਦਾਸ ਕਰਤੀ ਮੈਂ
ਝੂਟਾ ਹੀ ਦਵਾ ਦੇਣਾ, ਕੋਈ ਗੱਲ ਨਹੀਂ।
ਹੂੰ।
ਮੈਂ ਜਾਂ ਕਣਕ ਵੱਢਣੀ ਆ ਨਾ, ਕੋਈ ਗੱਲ ਨਹੀਂ,
ਝੂਟਾ ਹੀ ਲੈਣਾ ਤੂੰ ਲੈ ਲਈ। ਹਾਂ।
ਕੰਬਾਈਨ ਤਾਂ ਆਉਂਦੀ ਓ ਆ।
ਕੰਬਾਈਨ ਦਾ ਤੈਨੂੰ
ਤੂੰ ਮਾਮੇ ਹੁਣਾਂ ਕੋਲ ਜਾਇਆ, ਯੂਪੀ ਵਾਲਿਆਂ ਕੋਲ, ਉਹਨਾਂ ਨੇ ਹੁਣ ਲਈ ਨਵੀਂ ਸੀਜ਼ਨ ਲਵਾ ਦੀ।
ਕਰਦੇ ਹੀ ਨਹੀਂ ਲਵਾ
ਕਿਆ ਹੋਇਆ ਨੂਰੇ?
ਚਲੋ ਦਿਓ ਜੀ ਇਜਾਜ਼ਤ, ਹੁਣ ਨਵੀਂ ਰੈਸਿਪੀ ਦੇ ਨਾਲ ਤੁਹਾਨੂੰ ਕੱਲ ਫੇਰ ਮਿਲਾਂਗੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।